ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਇੱਕ ਬਹੁਤ ਹੀ ਵਡਮੁੱਲੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਵਾਸਤੇ ਜਿਹੜੇ ਮੱਕੀ ਦੀ ਜਿਹੜੀ ਖੇਤੀ ਕਰਦੇ ਨੇ, ਚਾਹੇ ਮੱਕੀ ਪਕਾਵੀਂ ਹੋਵੇ, ਚਾਹੇ ਹਰੇ ਚਾਰੇ ਵਾਸਤੇ ਜਾਂ ਅਚਾਰ ਵਗੈਰਾ ਵਾਸਤੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿਆਂਗੇ ਮੱਕੀ ਦੇ ਜਿਹੜੇ ਰੋਗ ਨੇ। ਸਭ ਤੋਂ ਪਹਿਲਾਂ ਪੱਤਾ ਝੁਲਸ ਰੋਗ, ਜਿਸ ਨੂੰ ਮੈਡਸ ਲੀਫ ਬਲਾਈਟ ਵੀ ਕਹਿੰਦੇ ਨੇ। ਇਸ ਬਿਮਾਰੀ ਨਾਲ ਪੱਤਿਆਂ ਉੱਤੇ ਲੰਬੂਤਰੇ ਤੋਂ ਆਂਡੇ ਦੇ ਆਕਾਰ ਦੇ ਧੱਬੇ ਪੈ ਜਾਂਦੇ ਨੇ। ਇਹਨਾਂ ਧੱਬਿਆਂ ਦੇ ਦੁਆਲੇ ਪੀਲੇ ਤੋਂ ਭੂਰੇ ਰੰਗ ਦੇ ਘੇਰੇ ਬਣ ਜਾਂਦੇ ਨੇ ਅਤੇ ਇੱਕ ਦੂਜੇ ਨਾਲ ਮਿਲ ਕੇ ਇਹ ਧੱਬੇ ਬੇਢੱਬੀ ਜਿਹੀ ਸ਼ਕਲ ਦੇ ਬਣ ਜਾਂਦੇ ਨੇ। ਬਹੁਤ ਹੀ ਸਿੱਲ ਅਤੇ ਜ਼ਿਆਦਾ ਗਰਮੀ ਵਿੱਚ ਇਹ ਬਿਮਾਰੀ ਵੱਧਦੀ ਹੈ। ਬਿਮਾਰੀ ਦੀ ਉੱਲੀ ਬੂਟਿਆਂ ਦੀ ਰਹਿੰਦ ਖੂੰਹਦ ਉੱਤੇ ਰਹਿੰਦੀ ਹੈ। ਬੀਜ ਰਾਹੀਂ ਵੀ ਇਹ ਬਿਮਾਰੀ ਅੱਗੇ ਫੈਲਦੀ ਹੈ ਅਤੇ ਇਸ ਦਾ ਜਿਹੜਾ ਰੋਕਥਾਮ ਹੈ, ਉਹ ਬਿਮਾਰੀ ਵਾਲੀ ਫਸਲ ਦੇ ਮੁੱਢਾਂ ਨੂੰ ਨਸ਼ਟ ਕਰ ਦੇਣਾ ਚਾਹੀਦਾ। ਸੁਧਰੀਆਂ ਕਿਸਮਾਂ ਬੀਜਣੀਆਂ ਚਾਹੀਦੀਆਂ ਨੇ। ਫਿਲੀਪਾਈਨ ਜਾਲੇਦਾਰ ਉੱਲੀ ਰੋਕਣ ਵਾਲੇ ਛਿੜਕਾਅ ਕਰਨੇ ਚਾਹੀਦੇ ਨੇ। ਇਸ ਤੋਂ ਬਾਅਦ 'ਚ ਦੂਜਾ ਰੋਗ ਹੈ ਮੱਕੀ ਦਾ ਟਾਂਡੇ ਗਲਣਾ, ਜਿਹਨੂੰ ਬੈਕਟੀਰੀਅਲ ਸਟਾਕ ਰੋਟ ਕਹਿੰਦੇ ਨੇ। ਇਹ ਤਣੇ ਤੇ ਪਾਣੀ ਭਿੱਜੇ ਨਿਸ਼ਾਨ ਜਿਹੇ ਪੈ ਜਾਂਦੇ ਨੇ ਅਤੇ ਹੌਲੀ ਹੌਲੀ ਤਣੇ ਦਾ ਹੇਠਲਾ ਹਿੱਸਾ ਗਲਣਾ ਸ਼ੁਰੂ ਹੋ ਜਾਂਦਾ। ਤਣੇ ਦਾ ਗਲਣਾ ਬਹੁਤ ਤੇਜ਼ੀ ਨਾਲ ਵੱਧਦਾ ਹੋਇਆ ਕਾਫੀ ਹਿੱਸੇ ਵਿੱਚ ਫੈਲ ਜਾਂਦਾ। ਤਣੇ ਦੇ ਬਾਹਰੀ ਭਾਗ ਦਾ ਕੁਦਰਤੀ ਹਰਾਪਣ ਖਤਮ ਹੋ ਜਾਂਦਾ ਅਤੇ ਇਸ ਤਰ੍ਹਾਂ ਲੱਗਦਾ ਜਿਵੇਂ ਤਣਾ ਪਾਣੀ ਵਿੱਚ ਉਬਾਲਿਆ ਗਿਆ ਹੋਵੇ। ਗਲਿਆ ਹੋਇਆ ਤਣਾ ਬੋ ਮਾਰਦਾ ਹੈ ਅਤੇ ਮੁੱਢ ਤੋਂ ਦੂਜੀ ਜਾਂ ਤੀਜੀ ਗੰਢ ਤੋਂ ਟੁੱਟ ਜਾਂਦਾ। ਹਮਲੇ ਦੀ ਮਾਰ ਹੇਠ ਆਏ ਪੌਦੇ ਮੁਰਝਾ ਜਾਂਦੇ ਨੇ। ਬਿਮਾਰੀ ਬੂਟੇ ਦੇ ਮੁੱਢ ਵਿੱਚ ਹੋਏ ਜ਼ਖਮਾਂ ਤੋਂ ਅੱਗੇ ਫੈਲਦੀ ਹੈ। ਇਸ ਬਿਮਾਰੀ ਦੇ ਜਰਾਸੀਮ ਫਸਲ ਦੀ ਰਹਿੰਦ ਖੂੰਹਦ ਅਤੇ ਮਿੱਟੀ ਵਿੱਚ ਜਿਉਂਦੇ ਰਹਿੰਦੇ ਨੇ। ਇਹਦੀ ਰੋਕਥਾਮ ਵਾਸਤੇ ਖੇਤ ਵਿੱਚ ਪਾਣੀ ਖੜ੍ਹਾ ਨਾ ਹੋਣ ਦਿਓ ਅਤੇ ਪਾਣੀ ਦਾ ਨਿਕਾਸ ਠੀਕ ਰੱਖੋ। ਸਿਫਾਰਸ਼ ਕੀਤੀਆਂ ਕਿਸਮਾਂ ਬੀਜੋ। ਬਿਮਾਰੀ ਵਾਲੇ ਪੌਦਿਆਂ ਦੇ ਮੁੱਢਾਂ ਨੂੰ ਨਸ਼ਟ ਕਰ ਦਿਓ। ਇਸ ਤੋਂ ਅਗਲਾ ਰੋਗ ਜਿਹੜਾ ਹੈ ਪੱਤਿਆਂ ਅਤੇ ਟਾਂਡੇ ਦਾ ਝੁਲਸ ਰੋਗ, ਜਿਹਨੂੰ banded leaf and sheath blight ਕਿਹਾ ਜਾਂਦਾ। ਇਹ ਇੱਕ ਉੱਲੀ ਦੀ ਬਿਮਾਰੀ ਹੈ, ਜਿਸ ਨਾਲ ਟਾਂਡੇ ਅਤੇ ਛੱਲੀਆਂ ਦੁਆਲੇ ਪੱਤਿਆਂ ਉੱਤੇ ਫਿੱਕੇ ਅਤੇ ਗੂੜ੍ਹੇ ਸਲੇਟੀ ਰੰਗ ਦੇ ਧੱਬੇ ਪੈ ਜਾਂਦੇ ਨੇ। ਇਹ ਧੱਬੇ ਬਾਅਦ ਵਿੱਚ ਇੱਕ ਦੂਜੇ ਨਾਲ ਮਿਲ ਜਾਂਦੇ ਨੇ ਅਤੇ ਕੁੰਡੀਆਂ ਦੇ ਰੂਪ ਵਿੱਚ ਦਿਖਾਈ ਦਿੰਦੇ ਨੇ। ਅਖੀਰ ਵਿੱਚ ਛੱਲੀਆਂ ਅਤੇ ਦਾਣਿਆਂ ਉੱਤੇ ਕਾਲੇ ਰੰਗ ਦੇ ਉੱਲੀ ਦੇ ਜੀਵਾਣੂ ਮਗਰੌੜੀਆਂ ਜਿਹੀਆਂ ਪੈਦਾ ਹੋ ਜਾਂਦੇ ਨੇ। ਗੰਭੀਰ ਹਾਲਾਤਾਂ ਵਿੱਚ ਹਮਲੇ ਹੇਠ ਆਈਆਂ ਛੱਲੀਆਂ ਦੇ ਦਾਣੇ ਸੁੱਕ ਜਾਂਦੇ ਨੇ। ਇਹਦੀ ਰੋਕਥਾਮ ਲਈ ਜਿਹੜੀਆਂ ਨਿਸ਼ਾਨੀਆਂ ਆਉਣ 'ਤੇ ਫਸਲ 'ਤੇ ਐਮੀ ਸਟਾਰ ਟੋਪ ਸੌ ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰਨਾ ਚਾਹੀਦਾ। ਲੋੜ ਪੈਣ 'ਤੇ ਪੰਦਰਾਂ ਦਿਨਾਂ ਦੇ ਫਰਕ 'ਤੇ ਫੇਰ ਛਿੜਕਾਅ ਦੁਹਰਾ ਦੇਣਾ ਚਾਹੀਦਾ ਹੈ। ਇਸ ਤੋਂ ਅਗਲੀ ਬਿਮਾਰੀ ਮੱਕੀ ਦੀ ਉਹ ਹੈ ਟਾਂਡਿਆਂ ਦਾ ਸੁੱਕਣਾ, ਜਿਹਨੂੰ ਪੋਸਟ ਫਲਾਵਰਿੰਗ ਸਟਾਕ ਰੋਟ। ਇਸ ਬਿਮਾਰੀ ਨਾਲ ਬੂਟੇ ਬੂਰ ਆਉਣ ਤੋਂ ਬਾਅਦ ਮੁਰਝਾ ਜਾਂਦੇ ਨੇ। ਟਾਂਡੇ ਦੀ ਹੇਠਲੀ ਪੋਰੀ ਦਾ ਰੰਗ ਬਦਲ ਜਾਂਦਾ ਹੈ। ਟਾਂਡੇ ਨੂੰ ਪਾੜਨ ਦੇ ਵਿਚਲੇ ਹਿੱਸੇ ਦਾ ਰੰਗ ਹੇਠੋਂ ਉੱਪਰ ਨੂੰ ਖਰਾਬ ਹੁੰਦਾ ਲੱਗਦਾ। ਪਹਿਲਾਂ ਉਤਲੇ ਪੱਤੇ ਸੁੱਕਣ ਲੱਗ ਪੈਂਦੇ ਨੇ, ਹੌਲੀ ਹੌਲੀ ਸਾਰੇ ਪੱਤੇ ਸੁੱਕ ਜਾਂਦੇ ਨੇ। ਇਸ ਬਿਮਾਰੀ ਦਾ ਹਮਲਾ ਸਰਦੀ ਵਾਲੀ ਫਸਲ 'ਤੇ ਜ਼ਿਆਦਾ ਹੁੰਦਾ ਹੈ।
ਸੋ ਇਸ ਦੀ ਰੋਕਥਾਮ ਵਾਸਤੇ ਵੀ ਸਿਫਾਰਸ਼ ਕੀਤੀਆਂ ਸੁਧਰੀਆਂ ਕਿਸਮਾਂ ਜਿਵੇਂ ਪੀ ਐਮ ਐਚ ਵਨ ਵਗੈਰਾ ਬਿਜਾਈ ਕਰਨੀ ਚਾਹੀਦੀ ਹੈ। ਇਸ ਤੋਂ ਅਗਲਾ ਰੋਗ ਜਿਹੜਾ ਉਹ ਹੈ ਫਿਲੀਪਾਈਨ ਜਾਲੀਦਾਰ ਉੱਲੀ, ਫਿਲੀਪਾਈਨ ਡਾਊਨੀ ਮਿਲਡਿਊ। ਇਸ ਬਿਮਾਰੀ ਦਾ ਹਮਲਾ ਵਧੇਰੇ ਕਰਕੇ ਛੋਟੇ ਪੌਦਿਆਂ ਦੇ ਗੋਭ ਵਾਲੇ ਪੱਤੇ ਤੋਂ ਸ਼ੁਰੂ ਹੁੰਦਾ ਹੈ। ਵੱਡੇ ਬੂਟੇ ਬਚੇ ਰਹਿੰਦੇ ਨੇ। ਹਮਲੇ ਹੇਠ ਆਏ ਪੱਤਿਆਂ ਉੱਤੇ ਚਿੱਟੀਆਂ ਧਾਰੀਆਂ ਪੈ ਜਾਂਦੀਆਂ ਨੇ, ਜਿਨ੍ਹਾਂ ਦੇ ਥੱਲੇ ਵਾਲੇ ਪਾਸੇ ਚਿੱਟੀ ਉੱਲੀ ਨਜ਼ਰ ਆਉਂਦੀ ਹੈ। ਇਹਨਾਂ ਬੂਟਿਆਂ ਦਾ ਵਾਧਾ ਰੁਕ ਜਾਂਦਾ ਅਤੇ ਬਿਮਾਰੀ ਦੇ ਜ਼ਿਆਦਾ ਹਮਲੇ ਵਾਲੇ ਬੂਟੇ ਮਰ ਜਾਂਦੇ ਨੇ, ਪਰ ਜਿਹੜੇ ਬਚੇ ਰਹਿੰਦੇ ਨੇ ਉਹਨਾਂ ਨੂੰ ਵੀ ਛੱਲੀਆਂ ਨਹੀਂ ਲੱਗਦੀਆਂ ਅਤੇ ਗੁੱਛਾ ਮੁੱਛਾ ਹੋ ਜਾਂਦੀਆਂ ਹੋ ਜਾਂਦੇ ਹਨ। ਬਿਮਾਰੀ ਲਾਉਣ ਵਾਲੀ ਉੱਲੀ ਦੇ ਰੇਸ਼ੇ ਸਰਕੰਡੇ, ਕਾਈ ਵਗੈਰਾ ਵਿੱਚ ਜਿਉਂਦੇ ਰਹਿੰਦੇ ਨੇ ਅਤੇ ਮੱਕੀ ਤੇ ਬਿਮਾਰੀ ਦੀ ਸ਼ੁਰੂਆਤ ਦਾ ਕਾਰਨ ਬਣਦੇ ਨੇ। ਸੋ ਇਸ ਦੀ ਰੋਕਥਾਮ ਵਾਸਤੇ ਮੱਕੀ ਦੇ ਖੇਤਾਂ ਵਿੱਚੋਂ ਅਤੇ ਆਲੇ ਦੁਆਲੇ ਤੋਂ ਸਰਕੰਡਾ ਖਤਮ ਕਰਨਾ ਚਾਹੀਦਾ। ਛੋਟੇ ਬੂਟਿਆਂ ਨੂੰ ਬਿਮਾਰੀ ਤੋਂ ਬਚਾਉਣ ਲਈ ਦੋ ਸੌ ਗ੍ਰਾਮ ਇੰਡੋਫਿਲ ਐਮ ਪੰਤਾਲੀ ਸੌ ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰਨਾ ਚਾਹੀਦਾ ਹੈ। ਦਸ ਦਿਨਾਂ ਦੇ ਵਕਫੇ 'ਤੇ ਇਹ ਛਿੜਕਾਅ ਫੇਰ ਦੁਹਰਾ ਦੇਣਾ ਚਾਹੀਦਾ ਹੈ। ਅਗਲੀ ਬਿਮਾਰੀ ਹੈ ਭੂਰੀ ਜਾਲੀਦਾਰ ਉੱਲੀ, ਜਿਸ ਨੂੰ ਬਰਾਊਨ ਸਟਰਾਈਪ ਡਾਊਨੀ ਮਿਲਡਿਊ ਕਿਹਾ ਜਾਂਦਾ ਹੈ। ਇਹ ਮੱਕੀ ਦੀ ਬੜੀ ਭਿਆਨਕ ਬਿਮਾਰੀ ਹੈ ਅਤੇ ਇਹ ਜਿਸ ਕਿਸਮ 'ਤੇ ਵੀ ਹਮਲਾ ਕਰਦੀ ਹੈ ਉਸ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੰਦੀ ਹੈ। ਜਿਵੇਂ ਕਿ ਪੰਜਾਬ ਮੱਕੀ ਸਫੈਦ ਵਨ ਕਿਸਮ ਨੂੰ ਇਸ ਨੇ ਬੁਰੀ ਤਰ੍ਹਾਂ ਤਬਾਹ ਕੀਤਾ ਅਤੇ ਇਹ ਕਿਸਮ ਦੀ ਕਾਸ਼ਤ ਹੁਣ ਪੰਜਾਬ ਵਿੱਚ ਬੰਦ ਕਰਨੀ ਪਈ ਹੈ। ਇਸ ਬਿਮਾਰੀ ਨਾਲ ਪੱਤੇ ਦੀਆਂ ਨਾੜੀਆਂ ਦੇ ਵਿਚਕਾਰ ਭੂਰੀਆਂ ਧਾਰੀਆਂ ਪੈ ਜਾਂਦੀਆਂ ਨੇ ਅਤੇ ਪੱਤੇ ਝੁਲਸੇ ਜਾਂਦੇ ਹਨ, ਜਿਸ ਕਰਕੇ ਬੂਟੇ ਦੂਰੋਂ ਹੀ ਸੁੱਕੇ ਨਜ਼ਰ ਆਉਂਦੇ ਹਨ। ਸਵੇਰੇ ਸਵੇਰੇ ਇਹਨਾਂ ਧਾਰੀਆਂ ਦੇ ਹੇਠਲੇ ਪਾਸਿਓਂ ਚਿੱਟੀ ਉੱਲੀ ਵੀ ਨਜ਼ਰ ਆਉਂਦੀ ਹੈ। ਉੱਲੀ ਦੇ ਜੀਵਾਣੂ ਤਕੜੀ ਘਾਹ ਉੱਤੇ ਜਿਉਂਦੇ ਰਹਿੰਦੇ ਨੇ ਅਤੇ ਮੱਕੀ ਦੀ ਫਸਲ ਨੂੰ ਬਿਮਾਰੀ ਦੀ ਲਾਗ ਲਾ ਦਿੰਦੇ ਹਨ। ਉੱਲੀ ਦੇ ਜੀਵਾਣੂ ਮੀਂਹ ਵਿੱਚ ਬੜੀ ਛੇਤੀ ਵੱਧਦੇ ਨੇ ਅਤੇ ਹਵਾ ਨਾਲ ਬਿਮਾਰੀ ਵਾਲੇ ਪੱਤੇ ਤੋਂ ਤੰਦਰੁਸਤ ਪੱਤਿਆਂ 'ਤੇ ਚਲੇ ਜਾਂਦੇ ਨੇ। ਬੂਟਿਆਂ ਦੀ ਰਹਿੰਦ ਖੂੰਹਦ ਵਿੱਚ ਬਿਮਾਰੀ ਦੇ ਜੀਵਾਣੂ ਅਗਲੇ ਸਾਲ ਤੱਕ ਜਿਉਂਦੇ ਰਹਿੰਦੇ ਨੇ। ਸੋ ਇਸ ਦੀ ਰੋਕਥਾਮ ਵਾਸਤੇ ਵੀ ਮੱਕੀ ਦੇ ਖੇਤਾਂ ਵਿੱਚੋਂ ਅਤੇ ਆਲੇ ਦੁਆਲੇ ਤੋਂ ਤਕੜੀ ਜਿਹੜੀ ਘਾਹ ਹੈ ਉਹ ਖਤਮ ਕਰੋ। ਖੇਤ ਵਿੱਚ ਪਾਣੀ ਦਾ ਨਿਕਾਸ ਠੀਕ ਹੋਣਾ ਚਾਹੀਦਾ। ਸਿਫਾਰਸ਼ ਕੀਤੀਆਂ ਕਿਸਮਾਂ ਬੀਜਣੀਆਂ ਚਾਹੀਦੀਆਂ ਨੇ। ਫਿਲਪਾਈਨ ਜਾਲੀਦਾਰ ਉੱਲੀ ਰੋਕਣ ਵਾਲੇ ਛਿੜਕਾਅ ਕਰਨੇ ਚਾਹੀਦੇ ਨੇ। ਅਤੇ ਅਗਲਾ ਰੋਗ ਹੈ ਇੱਕੋ ਥਾਂ 'ਤੇ ਹੀ ਕਈ ਛੱਲੀਆਂ ਦਾ ਲੱਗਣਾ, ਦਾਣੇ ਨਾ ਪੈਣੇ, ਜਿਸ ਨੂੰ ਮਲਟੀਪਲ ਕੋਬਿੰਗ ਵੀ ਕਿਹਾ ਜਾਂਦਾ ਹੈ। ਕਈ ਵਾਰੀ ਮਾਰਚ ਦੇ ਅਪ੍ਰੈਲ ਵਿੱਚ ਬੀਜੀ ਆਮ ਮੱਕੀ ਦੇ ਟਾਂਡਿਆਂ ਵਿੱਚ ਇੱਕੋ ਗੰਢ ਤੋਂ ਕਈ ਕਈ ਛੱਲੀਆਂ ਬਣ ਜਾਂਦੀਆਂ ਨੇ, ਪਰ ਦਾਣੇ ਕਿਸੇ ਵਿੱਚ ਵੀ ਨਹੀਂ ਪੈਂਦੇ ਜਾਂ ਬਹੁਤ ਘੱਟ ਪੈਂਦੇ ਨੇ। ਕਈ ਵਾਰੀ ਇਸ ਕਿਸਮ ਵਿੱਚ ਮੌਸਮ ਵਿੱਚ ਬੀਜੀ ਮੱਕੀ ਦੇ ਖੇਤਾਂ ਦੇ ਖਾਲੀ ਰਹਿ ਜਾਂਦੇ ਨੇ ਅਤੇ ਕਿਸਾਨ ਸਮਝਦੇ ਹਨ ਕਿ ਇਹ ਮਾੜੇ ਬੀਜ ਕਾਰਨ ਹੋਇਆ, ਪਰ ਨਹੀਂ। ਮਾਰਚ ਅਪ੍ਰੈਲ ਵਿੱਚ ਸੱਠੀ ਮੱਕੀ ਜਿਹੜੀ ਕਿ ਪੱਕਣ ਲਈ ਸੱਤਰ ਦਿਨ ਲੈਂਦੀ ਏ, ਉਸ ਦੀ ਸਿਫਾਰਸ਼ ਕੀਤੀ ਜਾਂਦੀ ਹੈ। ਆਮ ਮੱਕੀ ਦੀਆਂ ਕਿਸਮਾਂ ਜਿਹੜੀਆਂ ਨੇ ਨੱਬੇ ਤੋਂ ਸੌ ਦਿਨ ਲੈਂਦੀਆਂ ਨੇ। ਫਸਲ ਨਿਸਰਨ ਸਮੇਂ ਘੱਟ ਸਿੱਲ ਅਤੇ ਉੱਚਾ ਤਾਪਮਾਨ ਪੱਤਿਆਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਪਰਾਗ ਕਣ ਸੁੱਕ ਜਾਂਦੇ ਨੇ ਅਤੇ ਪਰਾਗਣ ਕਿਰਿਆ ਵਿੱਚ ਵਿਘਨ ਪੈਂਦਾ ਹੈ। ਮੱਕੀ ਦੇ ਉੱਗਣ ਤੋਂ ਲੈ ਕੇ ਪੂਰੇ ਨਿਸਰਨ ਸਮੇਂ ਤੱਕ ਕਾਫੀ ਸਿੱਲੇ ਅਤੇ ਗਰਮ ਜਲਵਾਯੂ ਦੀ ਲੋੜ ਹੁੰਦੀ ਹੈ। ਉੱਗਣ ਲਈ ਤਾਪਮਾਨ ਇੱਕੀ ਡਿਗਰੀ ਅਤੇ ਵਧਣ ਫੁੱਲਣ ਲਈ ਬੱਤੀ ਡਿਗਰੀ ਸੈਂਟੀਗ੍ਰੇਡ ਚਾਹੀਦਾ ਹੁੰਦਾ ਹੈ ਅਤੇ ਫਸਲ ਦੌਰਾਨ ਪੰਜਾਹ ਤੋਂ ਪਝੱਤਰ ਸੈਂਟੀਮੀਟਰ ਵਰਖਾ ਬੜੀ ਚੰਗੀ ਰਹਿੰਦੀ ਹੈ, ਪਰ ਮਈ ਦੇ ਮਹੀਨੇ ਤਾਪਮਾਨ ਅਠੱਤੀ ਤੋਂ ਪੰਤਾਲੀ ਡਿਗਰੀ ਤੱਕ ਚਲਿਆ ਜਾਂਦਾ ਅਤੇ ਹਵਾ ਵਿੱਚ ਸਲਾਬ ਜਿਹੜੀ ਹੈ ਬਿਲਕੁਲ ਨਹੀਂ ਰਹਿੰਦੀ, ਜਿਸ ਕਾਰਨ ਮੱਕੀ ਦੇ ਬਾਬੂ ਝੰਡੇ ਨਿਕਲਣ ਤੇ ਸੂਤ ਕੱਤਣ ਦੀ ਪ੍ਰਕਿਰਿਆ ਵਿੱਚ ਤਾਲਮੇਲ ਟੁੱਟ ਜਾਂਦਾ। ਜੇਕਰ ਬਾਬੂ ਝੰਡੇ ਪਹਿਲਾਂ ਨਿਕਲ ਆਉਂਦੇ ਨੇ ਤੇ ਛੱਲੀਆਂ ਚੋਂ ਸੂਤ ਸਮੇਂ ਸਿਰ ਬਾਹਰ ਨਾ ਆਉਣ ਤਾਂ ਪਰਾਗਣ ਕਿਰਿਆ ਨਹੀਂ ਹੁੰਦੀ। ਉੱਚੇ ਤਾਪਮਾਨ ਹੋਣ ਕਾਰਨ ਪਰਾਗ ਸੁੱਕ ਜਾਂਦੇ ਨੇ। ਸੋ ਮੱਕੀ ਦੀ ਬਿਜਾਈ ਜਿਹੜੀ ਹੈ ਉਹ ਸਿਫਾਰਸ਼ ਸਮੇਂ ਅਨੁਸਾਰ ਹੀ ਤੇ ਸਿਫਾਰਸ਼ ਕੀਤੀਆਂ ਕਿਸਮਾਂ ਦੀ ਹੀ ਬਿਜਾਈ ਕਰਨੀ ਚਾਹੀਦੀ ਹੈ। ਤੇ ਕਿਸਾਨ ਵੀਰੋ, ਹੁਣ ਆਪਾਂ ਕਰਦੇ ਹਾਂ ਗੱਲ ਕੀੜਿਆਂ ਮਕੌੜਿਆਂ ਦੀ ਤੇ ਉਹਨਾਂ ਦੀ ਰੋਕਥਾਮ ਸੰਬੰਧੀ। ਸਭ ਤੋਂ ਪਹਿਲਾਂ ਮੱਕੀ ਦਾ ਗੜੂਆ, ਜਿਹਨੂੰ ਮੇਜ਼ ਬੋਰਰ ਕਿਹਾ ਜਾਂਦਾ ਹੈ। ਇਹ ਸੁੰਡੀ ਘਸਮੈਲੇ ਸਲੇਟੀ ਚਿੱਟੇ ਰੰਗ ਦੀ ਹੁੰਦੀ ਹੈ। ਇਹਦਾ ਸਿਰ ਕਾਲਾ ਅਤੇ ਸਰੀਰ ਤੇ ਚਾਰ ਲੰਬੀਆਂ ਭੂਰੇ ਰੰਗ ਦੀਆਂ ਧਾਰੀਆਂ ਹੁੰਦੀਆਂ ਨੇ। ਪੂਰਾ ਵਾਧਾ ਹੋਣ ਤੋਂ ਬਾਅਦ ਇਹ ਵੀਹ ਪੱਚੀ ਮਿਲੀਮੀਟਰ ਲੰਮੀ ਹੋ ਜਾਂਦੀ ਹੈ। ਪਰਵਾਨੇ ਪੀਲੇ ਸਲੇਟੀ ਰੰਗ ਦੇ ਹੁੰਦੇ ਹਨ। ਇਹਨਾਂ ਦੇ ਖੰਭਾਂ ਦੀ ਚੌੜਾਈ ਪੱਚੀ ਮਿਲੀਮੀਟਰ ਹੁੰਦੀ ਹੈ। ਇਹ ਕੀੜਾ ਮਾਰਚ ਅਪ੍ਰੈਲ ਤੋਂ ਅਕਤੂਬਰ ਵਿੱਚ ਪ੍ਰਜਨਨ ਕਰਦਾ ਹੈ ਅਤੇ ਸਾਲ ਦਾ ਬਾਕੀ ਸਮਾਂ ਇਹ ਵੱਡੇ ਸੁੰਡ ਦੇ ਰੂਪ ਵਿੱਚ ਮੱਕੀ ਦੀਆਂ ਛੱਲੀਆਂ, ਫਸਲ ਦੀ ਰਹਿੰਦ ਖੂੰਹਦ ਅਤੇ ਤਣੇ ਦੇ ਵਿੱਚ ਰਹਿੰਦਾ ਹੈ। ਸੁੰਡ ਮਾਰਚ ਵਿੱਚ ਟੂਟੀ ਦੀ ਅਵਸਥਾ ਵਿੱਚ ਚਲੇ ਜਾਂਦੇ ਹਨ ਅਤੇ ਇਹਨਾਂ ਟੂਟੀਆਂ ਵਿੱਚੋਂ ਮਾਰਚ ਦੇ ਅੰਤ ਜਾਂ ਅਪ੍ਰੈਲ ਦੇ ਸ਼ੁਰੂ ਵਿੱਚ ਪਰਵਾਨੇ ਨਿਕਲ ਆਉਂਦੇ ਹਨ। ਪਰਵਾਨੇ ਰਾਤ ਦੇ ਸਮੇਂ ਸੰਭੋਗ ਕਰਦੇ ਹਨ ਅਤੇ ਪੱਤਿਆਂ ਦੇ ਹੇਠਲੇ ਪਾਸੇ ਆਂਡੇ ਦਿੰਦੇ ਹਨ। ਆਂਡੇ ਚਪਟੇ ਅਤੇ ਪੀਲੇ ਰੰਗ ਦੇ ਹੁੰਦੇ ਹਨ। ਮਾਦਾ ਪਰਵਾਨਾ ਆਮ ਤੌਰ ਤੇ ਆਪਣੇ ਜੀਵਨ ਕਾਲ ਵਿੱਚ ਤਿੰਨ ਸੌ ਅੰਡੇ ਦਿੰਦੀ ਹੈ। ਮਾਦਾ ਦੀ ਜ਼ਿੰਦਗੀ ਦੋ ਤੋਂ ਬਾਰਾਂ ਦਿਨ ਦੀ ਹੁੰਦੀ ਹੈ। ਇਹ ਵੀਹ ਅੰਡਿਆਂ ਦੇ ਝੁੰਡ ਵਿੱਚ ਆਂਡੇ ਦਿੰਦੀ ਹੈ। ਆਂਡੇ ਚਾਰ ਪੰਜ ਦਿਨ ਵਿੱਚ ਫੁੱਟਦੇ ਹਨ। ਅੰਡਿਆਂ ਵਿੱਚੋਂ ਸੁੰਡੀਆਂ ਨਿਕਲਦੀਆਂ ਹਨ। ਸੁੰਡੀ ਚੌਦਾਂ ਤੋਂ ਅੱਠ ਦਿਨਾਂ ਵਿੱਚ ਪੂਰਾ ਵਿਕਾਸ ਕਰ ਲੈਂਦੀ ਹੈ। ਜੀਵਨ ਚੱਕਰ ਤਿੰਨ ਹਫ਼ਤਿਆਂ ਵਿੱਚ ਪੂਰਾ ਹੋ ਜਾਂਦਾ ਹੈ। ਇਸ ਦੀਆਂ ਇੱਕ ਸਾਲ ਵਿੱਚ ਲਗਭਗ ਪੰਜ ਪੀੜ੍ਹੀਆਂ ਪੈਦਾ ਹੁੰਦੀਆਂ ਹਨ। ਇਹ ਕੀੜਾ ਮੱਕੀ ਦੇ ਤਣੇ, ਛੱਲੀ ਆਦਿ ਵਿੱਚ ਮੋਰੀ ਕਰਕੇ ਫਸਲ ਬਰਬਾਦ ਕਰ ਦਿੰਦਾ ਹੈ। ਸੁੰਡੀ ਪਹਿਲਾਂ ਪੱਤਿਆਂ ਨੂੰ ਖਾਣਾ ਸ਼ੁਰੂ ਕਰਦੀ ਹੈ ਤੇ ਉਸ ਵਿੱਚ ਝਰੀਟਾਂ ਕਰ ਦਿੰਦੀ ਹੈ। ਇਸ ਤੋਂ ਬਾਅਦ ਇਹ ਸੁਰਾਖ ਕਰਕੇ ਗੋਭ ਵਿੱਚ ਚਲੀ ਜਾਂਦੀ ਹੈ। ਇਸ ਦੇ ਹਮਲੇ ਕਾਰਨ ਗੋਭਾਂ ਸੁੱਕ ਜਾਂਦੀਆਂ ਨੇ, ਜਿਨ੍ਹਾਂ ਨੂੰ ਡੈੱਡ ਹਾਰਟ ਕਿਹਾ ਜਾਂਦਾ ਹੈ। ਗੋਭ ਵਾਲਾ ਪੱਤਾ ਹਮਲੇ ਕਾਰਨ ਛਾਨਣੀ ਛਾਨਣੀ ਹੋ ਜਾਂਦਾ ਹੈ। ਕੇਂਦਰੀ ਅਤੇ ਉੱਤਰੀ ਪੰਜਾਬ ਵਿੱਚ ਇਹ ਮੱਕੀ ਬੜਾ ਨੁਕਸਾਨ ਹੁੰਦਾ ਹੈ ਤੇ ਹਮਲਾ ਆਮ ਕਰਕੇ ਜੂਨ ਤੋਂ ਸਤੰਬਰ ਤੱਕ ਹੁੰਦਾ ਹੈ। ਇਸ ਦੀ ਰੋਕਥਾਮ ਵਾਸਤੇ ਮੱਕੀ ਦੇ ਮੁੱਢਾਂ, ਟਾਂਡਿਆਂ ਤੇ ਗੁੱਲਾਂ ਵਿੱਚ ਲੁਕੇ ਗੜੂਏ ਨੂੰ ਖਤਮ ਕਰੋ। ਮੱਕੀ ਵੱਢਣ ਤੋਂ ਤੁਰੰਤ ਬਾਅਦ ਖੇਤ ਨੂੰ ਵਾਹ ਦਿਓ ਤੇ ਮੁੱਢਾਂ ਨੂੰ ਇਕੱਠੇ ਕਰਕੇ ਸਾੜ ਦਿਓ। ਟਾਂਡੇ, ਛੱਲੀਆਂ, ਗੁੱਲਾਂ ਨੂੰ ਅਖੀਰ ਫਰਵਰੀ ਤੱਕ ਵਰਤ ਲਵੋ ਅਤੇ ਬਚੇ ਹੋਏ ਟਾਂਡਿਆਂ ਨੂੰ ਵਰਤਣ ਲਈ ਕੁਤਰ ਲਓ। ਬੀਜ ਲਈ ਉਹ ਛੱਲੀਆਂ ਰੱਖੋ ਜਿਨ੍ਹਾਂ ਉੱਤੇ ਗੜੂਏ ਦਾ ਹਮਲਾ ਨਾ ਹੋਇਆ ਹੋਵੇ। ਗੋਡੀ ਕਰਦੇ ਸਮੇਂ ਗੜੂਏ ਦੇ ਸਖਤ ਹਮਲੇ ਵਾਲੇ ਬੂਟੇ ਪੁੱਟ ਕੇ ਨਸ਼ਟ ਕਰ ਦਿਓ ਤੇ ਟਰਾਈਕੋਗ੍ਰਾਮਾ ਜਿਹੜਾ ਮਿੱਤਰ ਕੀੜਾ, ਉਸ ਦੇ ਰਾਹੀਂ ਪਰਜੀਵੀ ਕਿਰਿਆ ਕੀਤੇ ਹੋਏ ਕੋਰਸਾਈਰਾ ਦੇ ਚਾਲੀ ਹਜ਼ਾਰ ਅੰਡੇ ਪ੍ਰਤੀ ਏਕੜ ਦੇ ਹਿਸਾਬ ਨਾਲ ਦੋ ਵਾਰੀ, ਪਹਿਲੀ ਵਾਰ ਦਸ ਦਿਨਾਂ ਦੀ ਫਸਲ ਅਤੇ ਦੂਜੀ ਵਾਰ ਇੱਕ ਹਫ਼ਤੇ ਬਾਅਦ ਵਰਤੋ। ਇਹ ਆਂਡੇ ਗੂੰਦ ਨਾਲ ਟਰਾਈਕੋ ਕਾਰਡਾਂ ਉੱਪਰ ਚਿਪਕਾਏ ਹੁੰਦੇ ਹਨ। ਇਹਨਾਂ ਕਾਰਡਾਂ ਨੂੰ ਚਾਲੀ ਬਰਾਬਰ ਹਿੱਸਿਆਂ ਵਿੱਚ ਇਸ ਤਰ੍ਹਾਂ ਕੱਟੋ ਕਿ ਹਰ ਹਿੱਸੇ ਉੱਪਰ ਇੱਕ ਹਜ਼ਾਰ ਆਂਡੇ ਹੋਣ। ਇਹਨਾਂ ਹਿੱਸਿਆਂ ਨੂੰ ਗੋਭ ਦੇ ਪੱਤਿਆਂ ਦੇ ਹੇਠਲੇ ਪਾਸੇ ਸ਼ਾਮ ਦੇ ਸਮੇਂ ਖੇਤ ਵਿੱਚ ਇੱਕਸਾਰ ਦੂਰੀ ਤੇ ਪਿੰਨ ਨਾਲ ਨੱਥੀ ਕਰ ਦਿਓ। ਇਹ ਕਾਰਡ ਮੀਂਹ ਵਾਲੇ ਦਿਨਾਂ ਵਿੱਚ ਨਾ ਵਰਤੋ। ਬਿਜਾਈ ਤੋਂ ਦੋ ਤਿੰਨ ਹਫ਼ਤੇ ਪਿੱਛੋਂ ਜਾਂ ਜਿਸ ਵੇਲੇ ਪੱਤਿਆਂ ਉੱਪਰ ਕੀੜੇ ਦਾ ਹਮਲਾ ਦਿਸੇ, ਤੀਹ ਮਿਲੀਲੀਟਰ ਕੋਰਾਜਿਨ ਅਠਾਰਾਂ ਪੁਆਇੰਟ ਪੰਜ ਐਸ ਸੀ ਉਸ ਨੂੰ ਸੱਠ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਨੈਪਸੈਕ ਪੰਪ ਨਾਲ ਛਿੜਕੋ। ਇਸ ਕੀਟਨਾਸ਼ਕ ਦੇ ਛਿੜਕਾਅ ਪਿੱਛੋਂ ਆਮ ਤੌਰ 'ਤੇ ਕਿਸੇ ਹੋਰ ਛਿੜਕਾਅ ਦੀ ਲੋੜ ਨਹੀਂ ਪੈਂਦੀ। ਚਾਰੇ ਵਾਲੀ ਮੱਕੀ ਵਿੱਚ ਟਰਾਈਕੋਕਾਰਡ ਕੋਰਸਾਇਰਾ ਦੇ ਪੰਜਾਹ ਹਜ਼ਾਰ ਆਂਡੇ ਪ੍ਰਤੀ ਏਕੜ ਦੇ ਹਿਸਾਬ ਨਾਲ ਉਸ ਨੂੰ ਪੰਜਾਹ ਬਰਾਬਰ ਹਿੱਸਿਆਂ ਵਿੱਚ ਦੋ ਵਾਰੀ, ਪਹਿਲੀ ਵਾਰੀ ਦਸ ਦਿਨ ਦੀ ਫਸਲ ਅਤੇ ਦੂਜੀ ਵਾਰ ਇੱਕ ਹਫ਼ਤੇ ਬਾਅਦ ਵਰਤੋ ਜਾਂ ਚਾਲੀ ਮਿਲੀਲੀਟਰ ਕੋਰਾਜਿਨ ਅਠਾਰਾਂ ਪੁਆਇੰਟ ਪੰਜ ਐਸ ਸੀ ਪ੍ਰਤੀ ਏਕੜ ਦੀ ਵਰਤੋਂ ਕਰੋ। ਕੋਰਾਜਿਨ ਅਠਾਰਾਂ ਪੁਆਇੰਟ ਪੰਜ ਐਸ ਸੀ ਦਾ ਛਿੜਕਾਅ ਕਰਨ ਤੋਂ ਇੱਕੀ ਦਿਨਾਂ ਪਿੱਛੋਂ ਫਸਲ ਚਾਰੇ ਲਈ ਵਰਤੋ। ਹੁਣ ਆਪਾਂ ਗੱਲ ਕਰਦੇ ਹਾਂ ਮੱਕੀ ਦਾ ਹਰਾ ਤੇਲਾ, ਜੈਸਿਡ ਜਿਸ ਨੂੰ ਕਿਹਾ ਜਾਂਦਾ। ਇਹ ਕੀੜਾ ਮੱਕੀ, ਜੌਂ, ਬਾਜਰਾ, ਚਰੀ, ਘਾਹ ਅਤੇ ਕਣਕ ਉੱਤੇ ਮਿਲਦਾ। ਇਸ ਦੇ ਬੱਚੇ ਭੱਦੇ ਚਿੱਟੇ ਰੰਗ ਦੇ ਪੀਲੇ ਹੁੰਦੇ ਹਨ। ਅੱਖਾਂ ਦਾ ਰੰਗ ਖਾਕੀ ਕਾਲਾ ਹੁੰਦਾ ਹੈ। ਇਹਨਾਂ ਦੀਆਂ ਮੁੱਛਾਂ ਕਾਫੀ ਲੰਮੀਆਂ ਹੁੰਦੀਆਂ ਹਨ। ਜਵਾਨ ਕੀੜਿਆਂ ਦਾ ਰੰਗ ਗੂੜ੍ਹਾ ਹੁੰਦਾ ਹੈ। ਜਵਾਨ ਕੀੜੇ ਦੀ ਲੰਬਾਈ ਤਿੰਨ ਮਿਲੀਮੀਟਰ ਹੁੰਦੀ ਹੈ। ਇਸ ਦੇ ਸਕੂਟੈਲਮ ਉੱਪਰ ਤਿੰਨ ਗੂੜ੍ਹੇ ਰੰਗ ਦੇ ਧੱਬੇ ਹੁੰਦੇ ਹਨ, ਜੋ ਕਿ ਇੱਕ ਤਿਕੋਣ ਬਣਾਉਂਦੇ ਹਨ। ਇਹ ਕੀੜਾ ਸਾਰਾ ਸਾਲ ਮਿਲਦਾ ਹੈ। ਮਾਦਾ ਕੀੜੇ ਅੰਡੇ ਨਾੜੀਆਂ ਵਿੱਚ ਘਸੋੜ ਦਿੰਦੇ ਹਨ ਅਤੇ ਇਸ ਹਾਲਾਤ ਵਿੱਚ ਸੱਤ ਤੋਂ ਗਿਆਰਾਂ ਦਿਨ ਰਹਿਣ ਮਗਰੋਂ ਬੱਚੇ ਜੰਮ ਪੈਂਦੇ ਹਨ। ਜਵਾਨ ਕੀੜੇ ਅਠੱਤੀ ਤੋਂ ਅੱਸੀ ਦਿਨਾਂ ਤੱਕ ਜਿਉਂਦੇ ਰਹਿੰਦੇ ਹਨ। ਬੱਚੇ ਦੇ ਜਵਾਨ ਕੀੜੇ ਪੱਤਿਆਂ ਦੀ ਹੇਠਲੀ ਸਤ੍ਹਾ 'ਤੇ ਬੈਠ ਕੇ ਲਗਾਤਾਰ ਰਸ ਚੂਸਦੇ ਰਹਿੰਦੇ ਹਨ। ਜਿਸ ਥਾਂ ਤੋਂ ਰਸ ਚੂਸਦੇ ਹਨ, ਪੱਤਿਆਂ ਦੀ ਉੱਪਰਲੀ ਸਤ੍ਹਾ 'ਤੇ ਸਫੈਦ ਛੋਟੀਆਂ ਧਾਰੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਹਮਲੇ ਵਾਲੇ ਪੱਤੇ ਸਫੈਦ ਰੰਗ ਦੇ ਹੋ ਜਾਂਦੇ ਹਨ ਅਤੇ ਦੇਖਣ ਨੂੰ ਬਿਮਾਰ ਲੱਗਦੇ ਹਨ। ਤੇ ਦੋਸਤੋ, ਅਖੀਰ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਮੱਕੀ ਦੀ ਸ਼ਾਖਤੀ ਮੱਖੀ ਦੀ, ਮੇਜ਼ ਸੂਟ ਫਲਾਈ। ਇਹ ਆਮ ਤੌਰ ਤੇ ਸਿਆਲੂ ਮੱਕੀ, ਕਣਕ, ਜਵੀ, ਚਰੀ ਅਤੇ ਬਾਜਰੇ ਤੇ ਮਿਲਦੀ ਹੈ। ਇਸ ਦੀ ਛੋਟੀ ਸੁੰਡੀ ਦਾ ਰੰਗ ਘਸਮੈਲਾ ਚਿੱਟਾ ਅਤੇ ਵੱਡੀ ਸੁੰਡੀ ਦਾ ਰੰਗ ਪੀਲਾ ਹੁੰਦਾ ਹੈ। ਮੱਖੀ ਦਾ ਰੰਗ ਘਸਮੈਲਾ ਸਲੇਟੀ ਹੁੰਦਾ ਹੈ। ਇਹ ਕੀੜਾ ਜਨਵਰੀ ਤੋਂ ਮਾਰਚ ਤੱਕ ਹਰਕਤ ਵਿੱਚ ਆਉਂਦਾ ਹੈ। ਮਾਦਾ ਮੱਖੀ ਇੱਕ ਇੱਕ ਕਰਕੇ ਜਾਂ ਛੋਟੇ ਝੁੰਡਾਂ ਵਿੱਚ ਤਣੇ ਦੇ ਮੁੱਢ ਵਿੱਚ ਪੈਦਾ ਪੌਦੇ ਦੇ ਸੁਰਾਖਾਂ ਤੇ ਤਰੇੜਾਂ ਵਿੱਚ ਅਤੇ ਪੌਦੇ ਦੇ ਪਹਿਲੇ ਪੱਤੇ ਦੇ ਹੇਠਲੇ ਪਾਸੇ ਆਂਡੇ ਦਿੰਦੀ ਹੈ। ਅੰਡੇ ਛੋਟੇ ਆਕਾਰ ਦੇ ਚੌਲ ਦੇ ਦਾਣੇ ਸਮਾਨ ਹੁੰਦੇ ਹਨ ਅਤੇ ਇਸ ਉੱਤੇ ਲੰਮੀਆਂ ਵੱਟਾਂ ਬਣੀਆਂ ਹੁੰਦੀਆਂ ਹਨ। ਆਂਡਿਆਂ ਵਿੱਚੋਂ ਇੱਕ ਤੋਂ ਤਿੰਨ ਦਿਨਾਂ ਵਿੱਚ ਸੁੰਡੀਆਂ ਨਿਕਲਦੀਆਂ ਹਨ ਅਤੇ ਪੱਤੇ ਨੂੰ ਗੋਭ ਵਿੱਚੋਂ ਖਾਂਦੀਆਂ ਹਨ ਅਤੇ ਵੱਧ ਰਹੇ ਟੂਸਿਆਂ 'ਤੇ ਹਮਲਾ ਕਰ ਦਿੰਦੀਆਂ ਹਨ। ਸੁੰਡੀ ਦੀ ਅਵਸਥਾ ਪੰਦਰਾਂ ਤੋਂ ਅਠਾਰਾਂ ਦਿਨ ਦੀ ਹੁੰਦੀ ਹੈ।
ਟੂਟੀ ਦੀ ਹਾਲਤ ਅੱਠ ਤੋਂ ਨੌਂ ਦਿਨ ਦੀ ਹੁੰਦੀ ਹੈ, ਜਦੋਂ ਕਿ ਮੱਖੀ ਦੀ ਉਮਰ ਇੱਕ ਤੋਂ ਦੋ ਹਫ਼ਤੇ ਦੀ ਹੁੰਦੀ ਹੈ। ਸੁੰਡੀ ਅੰਡੇ ਵਿੱਚੋਂ ਨਿਕਲਣ ਤੋਂ ਬਾਅਦ ਪੱਤੇ ਤੇ ਹਮਲਾ ਕਰਦੀ ਹੈ ਅਤੇ ਫਿਰ ਤਣੇ ਦੇ ਹੇਠਲੇ ਪਾਸੇ ਇੱਕ ਪਾਸੇ ਤੋਂ ਮੋਰੀ ਕਰਕੇ ਅੰਦਰ ਤੁਰ ਜਾਂਦੀ ਹੈ। ਇਹ ਤਣੇ ਨੂੰ ਅੰਦਰੋਂ ਖਾਂਦੀ ਹੋਈ ਗੋਭ ਤੇ ਹਮਲਾ ਕਰਦੀ ਹੈ ਅਤੇ ਗੋਭਾਂ ਨੂੰ ਸੁਕਾ ਦਿੰਦੀ ਹੈ ਅਤੇ ਡੈੱਡ ਹਰਟ ਬਣਾ ਦਿੰਦੀ ਹੈ। ਬੇਢੱਬੇ ਪੱਤੇ ਵੀ ਇਸੇ ਕਾਰਨ ਹੁੰਦੇ ਹਨ। ਇਹ ਮੱਖੀ ਬਹੁਤ ਛੋਟੀ ਉਮਰ ਦੇ ਬੂਟਿਆਂ ਤੇ ਹਮਲਾ ਕਰਦੀ ਹੈ, ਜਿਸ ਨਾਲ ਬੂਟੇ ਬੇਢੱਬੇ ਅਤੇ ਝੁਰੜ ਮੁਰੜ ਜਿਹੇ ਹੋ ਜਾਂਦੇ ਹਨ। ਪੱਤਿਆਂ ਤੇ ਮੋਰੀਆਂ ਹੋ ਜਾਂਦੀਆਂ ਹਨ ਅਤੇ ਗੋਭਾਂ ਸੁੱਕ ਜਾਂਦੀਆਂ ਹਨ। ਬਹਾਰ ਰੁੱਤ ਦੀ ਮੱਕੀ ਅਤੇ ਸੱਠੀ ਮੱਕੀ ਤੇ ਇਸ ਦਾ ਹਮਲਾ ਵਧੇਰੇ ਹੁੰਦਾ ਹੈ। ਤੇ ਬੀਜ ਦੀ ਸੋਧ ਵਾਸਤੇ ਇਹਦੀ ਰੋਕਥਾਮ ਇਸ ਤਰ੍ਹਾਂ ਹੋ ਸਕਦੀ ਹੈ: ਗਾਚੋ ਛੇ ਸੌ ਐਫ ਐਸ ਛੇ ਮਿਲੀਲੀਟਰ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਕਰੋ ਅਤੇ ਸੋਧੇ ਹੋਏ ਬੀਜ ਨੂੰ ਚੌਦਾਂ ਦਿਨਾਂ ਦੇ ਅੰਦਰ ਅੰਦਰ ਬੀਜ ਦਿਓ। ਜੇਕਰ ਬੀਜ ਦੀ ਸੋਧ ਨਾ ਹੋ ਸਕੇ ਤਾਂ ਪੰਜ ਕਿਲੋ ਫਿਊਰਾਡਾਨ ਥ੍ਰੀ ਜੀ ਕਾਰਬੋਫਿਊਰਾਨ ਪ੍ਰਤੀ ਏਕੜ ਦੇ ਹਿਸਾਬ ਨਾਲ ਬਿਜਾਈ ਵੇਲੇ ਸਿਆੜਾਂ ਦੇ ਵਿੱਚ ਪਾ ਦਿਓ।
ਸੋ
ਦੋਸਤੋ, ਇਹ ਸੀ ਮੱਕੀ ਦੀ ਜਿਹੜੀ ਕੀੜੇ ਮਕੌੜੇ ਤੋਂ ਦੀਆਂ ਬਿਮਾਰੀਆਂ ਬਾਰੇ ਜਾਣਕਾਰੀ ਤੇ ਉਹਨਾਂ ਦੀ ਰੋਕਥਾਮ ਕਿਵੇਂ ਕਰੀਏ, ਕਿਉਂਕਿ ਬਹੁਤ ਕਿਸਾਨ ਵੀਰਾਂ ਦੇ ਜਿਹੜੇ ਇਸ ਤਰ੍ਹਾਂ ਦੇ ਮੈਸੇਜ ਆ ਰਹੇ ਸਨ ਤੇ ਅਸੀਂ ਬਹੁਤ ਧੰਨਵਾਦੀ ਹਾਂ ਪੀ ਏ ਯੂ ਲੁਧਿਆਣਾ ਦੇ, ਜਿਹੜੇ ਬਹੁਤ ਹੀ ਕੀਮਤੀ ਜਿਹੜਾ ਸਾਹਿਤ ਵੀ ਸਮੇਂ-ਸਮੇਂ ਤੇ ਛਾਪਦੇ ਰਹਿੰਦੇ ਨੇ। ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਤੇ ਆਪ ਸਭ ਦਾ ਵੀ ਦਿਲੋਂ ਧੰਨਵਾਦ।